ਬਿਨ ਹਰੀ ਕਿਰਪਾ ਮਿਲੇ ਨਹੀਂ ਸੰਤਾ ਜਦੋਂ ਹਰੀ ਦੀ ਤੂਰ ਕਿਰਪਾ ਹੁੰਦੀ ਹੈ ਨਾ ਭਾਈ ਉਦੋਂ ਸਾਧੂ ਸੰਤ ਮਿਲਦੇ ਨੇ ਨਾਮ ਜਪਰਾਨੀ ਸੱਚਾ ਨਾਮ ਜਪ ਫਰਾਨੀ ਤੇਰੀ ਕੀ ਐ ਜ਼ਿੰਦਗਾਨੀ ਤੇਰੀ ਕੀ ਐ ਜ਼ਿੰਦਗਾਨੀ ਨਾਮ ਜਪ ਲੈ ਦੁਰਾਂਦ ਸਾਰੀ ਦੁਨੀਆ ਬੇਗਾਨੀ ਨਾਮ ਜਪਰਾਨੀ ਸੱਚਾ ਨਾਮ ਜਪ ਪਰਾਨੀ ਉਹ ਸੱਚੇ ਨਾਮ ਦੀ ਕਮਾਈ ਇੱਕ ਨੇਚੋ ਕਮਾਲਾ ਉਹ ਹੀਰਾ ਜਨਮ ਤੈਨੂੰ ਮਿਲਿਆ ਇਹਨੂੰ ਸਫਲ ਬਨਾਲਾ ਹੀਰਾ ਜਨਮ ਤੈਨੂੰ ਮਿਲਿਆ ਇਨੂੰ ਸਫਲ ਬਣਾ ਲਾ ਓ ਮਾਰੇ ਕੰਮਾਂ ਵਿੱਚ ਪੈ ਕੇ ਖੋਟੇ ਕੰਮਾਂ ਵਿੱਚ ਪੈ ਕੇ ਕਾਣ ਰੋਲ ਦੈ ਜਵਾਨੀ ਕਾਣ ਓ ਰੋਲ ਦੈ ਜਵਾਨੀ ਨਾਮ ਜਪ ਲਗੁਰ ਦਾ ਸਾਰੀ ਦੁਨੀਆ ਬੇਗਾਨੀ ਨਾਮ ਜਪਧਾ ਨੇ ਸੱਚਾ ਨਾਮ ਜਪ ਪਰਾਣੀ ਹਲੇ ਆ ਲੋਕ ਤੂੰ ਛੱਡ ਦੇ ਮਾਰੇ ਕੰਮਾਂ ਦਾ ਖਿਆਤ ਉਹ ਲੱਗ ਜਾ ਗੁਰੂਆਂ ਦੇ ਚਰਨੀ ਬਣ ਜਾ ਕੋਡੀਆਂ ਤੋਂ ਲਾਲ ਲੱਗ ਜਾ ਗੁਰੂਆਂ ਦੇ ਚਰਨੀ ਬਣ ਜਾ ਕੋਡੀਆਂ ਤੋਂ ਲਾਲ ਉਹ ਤੱਤੀ ਹਵਾ ਵੀ ਨਹੀਂ ਲੱਗਣੀ ਮਾੜੀ ਹਵਾ ਵੀ ਨਹੀਂ ਲੱਗਣੀ ਤੇਰੀ ਕੀ ਏ ਜ਼ਿੰਦਗਾਨੀ ਬੀਤੈ ਉਹ ਜਾਏ ਜ਼ਿੰਦਗਾਨੀ ਨਾਮ ਜਪ ਲੈ ਪ੍ਰਭੂ ਦਾ ਸਾਰੀ ਦੁਨੀਆ ਬੇਗਾਨੀ ਨਾਮ ਜਪ ਰਾਨੀ ਸੱਚਾ ਨਾਮ ਜਪ ਪਰਾਨੀ ਮਾਤ ਪਿਤਾ ਪੈਣ ਪਾਈ ਓ ਸਾਰੇ ਮਤਲਬ ਦੇ ਯਾ ਮਾਤ ਪਿਤਾ ਪੈਣ ਪਾਈ ਸਾਰੇ ਮਤਲਬ ਦਿਆ ਉਹ ਜਦੋਂ ਨਿਕੜੇ ਪਰਨ ਕਰੋ ਕੱਢ ਦੇਹਂਦੇ ਬਾਰ ਉਹ ਜਦੋਂ ਨਿਕੜੇ ਪਰਨ ਕਰੋ ਕੱਢ ਦੇਹਂਦੇ ਬਾਰ ਤੀਆਂ ਪੁੱਤ ਤੇ ਜਨਾਨੀ ਉਹ ਤੀਆਂ ਪੁੱਤ ਤੇ ਜਨਾਨੀ ਤੀਆਂ ਪੁੱਤ ਤੇ ਜਨਾਨੀ ਨਾਮ ਜਪ ਲੈ ਗੁਰਾਂ ਦਾ ਸਾਰੀ ਦੁਨੀਆ ਬੇਗਾਨੀ ਨਾਮ ਜਪ ਰਾਨੀ ਸੱਚਾ ਨਾਮ ਜਪ ਪਰਾਣੀ